ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮਾਨਯੋਗ ਸਿਵਲ ਸਰਜਨ ਮਾਨਸਾ ਡਾਕਟਰ ਅਰਵਿੰਦਪਾਲ ਜੀ ਤੇ ਡਾਕਟਰ ਸੰਤੋਸ਼ ਭਾਰਤੀ ਜੀ, ਜ਼ਿਲ੍ਹਾ ਐਪੀਡੈਮੀਓਲੋਜਿਸਟ ਸਾਹਿਬ ਤੇ ਮਾਨਯੋਗ ਐਸਐਮਓ ਬੁਢਲਾਡਾ ਮੈਡਮ ਮਨਜੀਤ ਕੌਰ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜਾ ਹੈਗਾ ਅੱਜ ਥਾਣਾ ਸਿਟੀ ਤੇ ਥਾਣਾ ਸਦਰ ਦੀ ਜਿਹੜੀ ਹੈਗੀ ਅਸੀਂ ਚੈਕਿੰਗ ਕਰੀ ਹੈ। ਇਹਦੇ 'ਚ ਅਸੀਂ ਜਿਹੜਾ ਬੁਢਲਾਡੇ ਦੇ ਵਿੱਚ ਜਾ ਕੇ ਉੱਥੇ ਦੇਖਿਆ ਹੈਗਾ ਅਸੀਂ ਇਹਨਾਂ ਦੇ ਥਾਣੇ ਦੇ ਵਿੱਚ ਜਿਹੜਾ ਕੋਈ ਪਾਣੀ ਵਗੈਰਾ ਸੀਗਾ, ਉਹਦੇ 'ਚ ਕੋਈ ਲਾਰਵਾ ਤਾਂ ਨਹੀਂ ਮਿਲਿਆ, ਪਰ ਜਿਹੜਾ ਪਾਣੀ ਸੀ ਅਸੀਂ ਥੋੜ੍ਹਾ ਜਿਹਾ ਉਹਨੂੰ ਢਲਾਇਆ ਹੈਗਾ। ਇੱਕ ਦੋ ਥਾਵਾਂ 'ਤੇ ਜਿਵੇਂ ਕੋਈ ਸੀਵਰੇਜ ਦੇ ਸੀਗੀ ਉਹਦਾ ਢੱਕਣ ਜਿਹਾ ਉਹਨਾਂ ਨੂੰ ਕਿਹਾ ਵੀ ਇਹ ਲਵਾ ਕੇ ਰੱਖੋ। ਇੱਕ ਦੋ ਥਾਵਾਂ 'ਤੇ ਜਿਹੜੇ ਪਾਈਪਾਂ ਸੀਗਾ ਉਹਦਾ ਅਸੀਂ ਉਹਨਾਂ ਨੂੰ ਕਿਹਾ ਹੋਇਆ ਵੀ ਥੋੜ੍ਹੀ ਜਿਹੀ ਸਫਾਈ ਜਿਹੜੀ ਹੈਗੀ ਰੱਖਣੀ ਜ਼ਰੂਰੀ ਹੈ। ਬਾਕੀ ਅਸੀਂ ਜਿਹੜਾ ਹੈਗਾ ਥਾਣੇ ਵਾਲਿਆਂ ਨੇ ਬੜਾ ਅੱਛਾ ਸਹਿਯੋਗ ਦਿੱਤਾ ਸਾਡੀ ਪੂਰੀ ਸਮੁੱਚੀ ਟੀਮ ਦਾ, ਤੇ ਅਸੀਂ ਇਹਨਾਂ ਦੇ ਦਿਲੋਂ ਧੰਨਵਾਦੀ ਵੀ ਹਾਂ। ਉੱਥੋਂ ਦੀ ਸਫਾਈ ਵੀ ਦੇਖੀ ਹੈ, ਸਫਾਈ ਜਿਹੜੀ ਹੈਗੀ ਆ ਕੁੱਲ ਮਿਲਾ ਕੇ ਠੀਕ ਠਾਕ ਹੈ, ਵਧੀਆ ਹੈ। ਪਰ ਉਹਨਾਂ ਨੇ ਸਾਨੂੰ ਇੱਕ ਭਰੋਸਾ ਵੀ ਦਿਵਾਇਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬਰਸਾਤਾਂ ਹੁਣ ਸਟਾਰਟ ਹੋ ਜਾਣੀਆਂ ਨੇ, ਵੀ ਅਸੀਂ ਜਿਹੜਾ ਪਾਣੀ ਦੇ ਨਿਕਾਸ ਦਾ ਪੂਰਾ ਅੱਛਾ ਪ੍ਰਬੰਧ ਕਰਾਂਗੇ। ਜਿਹੜੇ ਸਾਡੇ ਕੋਲ ਢੋਲ ਵਗੈਰਾ ਜਾਂ ਕੋਈ ਵੀ ਇੱਦਾਂ ਦੀਆਂ ਟੈਂਕੀਆਂ ਪਈਆਂ ਨੇ ਜਾਂ ਕੋਈ ਬਰਤਨ ਪਏ ਨੇ, ਅਸੀਂ ਉਹਨਾਂ ਨੂੰ ਵੀ ਜਿਹੜਾ ਹੈਗਾ ਪ੍ਰੋਪਰ ਤਰੀਕੇ ਨਾਲ ਢੱਕ ਕੇ ਰੱਖਾਂਗੇ। ਇਸ ਕਰਕੇ ਜਿਹੜਾ ਹੈਗਾ ਅਸੀਂ ਜਿਹੜੀ ਇਹ ਆਪਣਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਤਹਿਤ ਜਿਹੜਾ ਹੈਗਾ ਅਸੀਂ ਡਰਾਈ ਡੇ ਫਰਾਈਡੇ ਜਿਹੜੇ ਹੈ ਮਨਾਉਂਦੇ ਹਾਂ, ਤੇ ਸਾਡੀ ਜਿਹੜੀ ਸਿਹਤ ਵਿਭਾਗ ਦੀ ਇਹ ਅੱਜ ਦੀ ਜਿਹੜੀ ਹੈਗੀ ਇਹ ਕਵਰੇਜ ਹੈਗੀ।
ਜਿਹੜੀ ਉਹਨਾਂ ਨੇ ਪੁੱਛਿਆ ਜੀ, ਕੋਈ ਦਵਾਈ ਛਿੜਕਣ ਦਾ ਵੀ ਆਪਣੇ ਕੋਲ ਹੈਗਾ ਇੰਤਜ਼ਾਮ ਜੀ?
ਦਵਾਈ ਸਰ, ਜੇ ਉੱਥੇ ਕੋਈ ਆਪਣਾ ਡੇਂਗੂ ਦੇ ਪੋਜ਼ੀਟਿਵ ਕੇਸ ਆਉਂਦੇ ਆ ਤਾਂ ਅਸੀਂ ਉੱਥੇ ਦਵਾਈ ਵੀ ਛਿੜਕਦੇ ਆ, ਤੇ ਜਿਹੜੀ ਸਾਡੇ ਸਿਹਤ ਵਿਭਾਗ ਤੇ ਨਗਰ ਕੌਂਸਲ ਵੱਲੋਂ ਇੱਕ ਅਸੀਂ ਫੌਗਿੰਗ ਵੀ ਕਰਵਾਉਂਦੇ ਆ, ਉਹ ਵੀ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ ਆ, ਅਸੀਂ ਜਿਹੜਾ ਹੈਗਾ ਉਹ ਵੀ ਆਪਣਾ ਅੱਗੇ ਤੋਂ ਜਾਰੀ ਰੱਖਾਂਗੇ, ਨਾਲ ਕਰਵਾਵਾਂਗੇ।
ਅੱਜ ਥਾਣਾ ਸਦਰ ਬੁਢਲਾਡਾ ਵਿਖੇ ਡੇਂਗੂ ਸੰਬੰਧੀ ਟੀਮ ਚੈਕਿੰਗ ਲਈ ਆਈ ਸੀ, ਜਿਨ੍ਹਾਂ ਨੇ ਤਸੱਲੀ ਪ੍ਰਗਟ ਕੀਤੀ ਕਿ ਥਾਣਾ ਸਦਰ ਦੇ ਏਰੀਆ ਵਿੱਚ ਕੋਈ ਵੀ ਲਾਰਵਾ ਵਗੈਰਾ ਨਹੀਂ ਹੈ, ਸਫਾਈ ਵੀ ਦਰੁਸਤ ਹੈ। ਇਸ ਕਰਕੇ ਉਹਨਾਂ ਨੇ ਬਹੁਤ ਤਸੱਲੀ ਪ੍ਰਗਟ ਕੀਤੀ ਹੈ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਅਸੀਂ ਥਾਣੇ ਦੀ ਸਫਾਈ ਵਗੈਰਾ ਰੱਖਾਂਗੇ ਬਰਕਰਾਰ, ਤੇ ਲਾਰਵੇ ਸੰਬੰਧੀ ਜਿਹੜਾ ਡੇਂਗੂ ਦਾ ਲਾਰਵਾ ਹੁੰਦਾ ਹੈ, ਉਸ ਵੱਲ ਧਿਆਨ ਦੇ ਕੇ ਰੱਖਾਂਗੇ।